ਜੀ ਹਰਚਰਨ ਸਿੰਘ ਭੁੱਲਰ ਅੱਠ ਲੱਖ ਰੁਪਇਆ ਮੰਥਲੀ ਬੰਨਣ ਦੇ ਚੱਕਰ ਦੇ ਵਿੱਚ ਫੜੇ ਗਏ ਆ, ਜਿਹਦੇ ਵਿੱਚ ਪੰਜ ਲੱਖ ਰੁਪਇਆ ਮਿਲ ਵੀ ਗਿਆ ਸੀ, ਮਤਲਬ ਉਹਨਾਂ ਤੱਕ ਨਹੀਂ ਪਹੁੰਚਿਆ, ਜਿਹੜਾ ਵਿਚਾਲੇ ਵਿਚੋਲਾ ਸੀ ਉਹਨੇ ਫੜ ਵੀ ਲਿਆ ਸੀ ਤੇ ਜਿਹਨੂੰ ਸੀਬੀਆਈ ਨੇ ਦੱਬ ਲਿਆ। ਹੁਣ ਇੱਥੇ ਸਵਾਲ ਕਈ ਖੜੇ ਹੁੰਦੇ ਆ ਕਿ ਇਹ ਜਿਹੜੇ ਡੀਆਈਜੀ ਸਾਹਿਬ ਆ, ਪਹਿਲਾਂ ਤਾਂ ਇਹਨਾਂ ਬਾਰੇ ਥੋੜੀ ਜਿਹੀ ਜਾਣਕਾਰੀ ਦੇ ਦਈਏ ਕਿ ਬੜੇ ਤਾਂ ਲੋਕਾਂ ਨੇ ਕੱਲ੍ਹ ਦਾ ਸੋਸ਼ਲ ਮੀਡੀਆ ਤੇ ਦੀ ਚਰਚਾ ਹੈ, ਪਰ ਫਿਰ ਵੀ ਕਈ ਲੋਕਾਂ ਨੂੰ ਨਹੀਂ ਪਤਾ ਹੁੰਦਾ ਜਾਂ ਸਾਡੇ ਦਰਸ਼ਕ ਹੋ ਸਕਦਾ ਕਿਸੇ ਨੂੰ ਨਾ ਪਤਾ ਹੋਵੇ ਕਿ ਇਹ ਜਿਹੜੇ ਡੀਆਈਜੀ ਸਾਹਿਬ ਹੈ, ਇਹਨਾਂ ਦੇ ਪਿਤਾ ਪੰਜਾਬ ਦੇ ਡੀਜੀਪੀ ਰਹੇ ਹੈ। ਇਹ ਆਈਪੀਐਸ ਵੱਜਦੇ ਨੇ ਕਿਉਂਕਿ ਦੋ ਹਜ਼ਾਰ ਸੱਤ ਦੇ ਵਿੱਚ ਪ੍ਰਮੋਟ ਹੋ ਗਏ ਸੀ ਪੀਪੀਐਸ ਤੋਂ ਆਈਪੀਐਸ, ਉਧਰ ਜਿਹੜਾ ਕਾਡਰ ਚੇਂਜ ਹੋ ਗਿਆ ਸੀ ਇਹਨਾਂ ਦਾ। ਪਰ ਇਹਨਾਂ ਨੂੰ ਇਹਨਾਂ ਦੀ ਕੋਈ ਯੋਗਤਾ ਨਹੀਂ ਸੀ। ਇਹਨਾਂ ਦੇ ਪਿਓ ਡੀਜੀਪੀ ਹੋਣ ਕਰਕੇ, ਇਹਨਾਂ ਦੇ ਪਿਤਾ ਡੀਜੀਪੀ ਹੋਣ ਕਰਕੇ ਉਹ ਬਦਲੇ ਦੇ ਵਿੱਚ ਇਹਨਾਂ ਨੂੰ ਡੀਐਸਪੀ ਭਰਤੀ ਕਰਾ ਲਿਆ ਸੀਗਾ। ਡੀਐਸਪੀ ਭਰਤੀ ਹੋ ਗਏ, ਯੋਗ ਇਹ ਕਾਸੇ ਦੇ ਨਹੀਂ ਸੀਗੇ, ਕਿਉਂਕਿ ਜਦੋਂ ਕੋਈ ਪਿਓ ਦੇ ਸਿਰ ਤੇ ਭਰਤੀ ਹੁੰਦਾ ਤਾਂ ਮਤਲਬ ਉਹਦੀ ਯੋਗਤਾ ਨਹੀਂ ਹੈ। ਉਹ ਭਰਤੀ ਹੋਏ ਦੋ ਹਜ਼ਾਰ ਸੱਤ ਦੇ ਵਿੱਚ ਆਈਪੀਐਸ ਕੈਡਰ ਜਿਹੜਾ ਪੰਜਾਬ ਚਲੇ ਗਏ ਤੇ ਹੌਲੀ ਹੌਲੀ ਇਹ ਅੱਜ ਡੀਆਈਜੀ ਦੇ ਰੈਂਕ ਤੇ ਪਹੁੰਚ ਗਏ। ਇਹਨਾਂ ਦੇ ਪਿਤਾ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਨੇ ਕਿ ਉਹ ਵੀ ਇਸ ਤਰੀਕੇ ਨਾਲ ਚੱਲਦੇ ਸੀ। ਇਹਨਾਂ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਨੇ ਕਿ ਜਦੋਂ ਪਿਓ ਡੀਜੀਪੀ ਸੀ ਤਾਂ ਇਹ ਡੀਐਸਪੀ ਹੁੰਦੇ ਹੋਏ ਵੀ ਐਸਐਸਪੀਆਂ ਤੋਂ ਉੱਪਰ ਦੀ ਪਾਵਰ ਰੱਖਦੇ ਸੀ ਤੇ ਕਿਸੇ ਬੰਦੇ ਨੂੰ ਬੰਦਾ ਨਹੀਂ ਸਮਝਦੇ ਸੀ। ਫਿਰ ਅੱਗੇ ਜੇ ਇਹ ਇਸ ਤੋਂ ਪਹਿਲਾਂ ਜੋ ਡੀਆਈਜੀ ਬਣੇ ਆ, ਪਟਿਆਲਾ ਰੇਂਜ ਦੇ ਵਿੱਚ ਗਏ ਆ, ਉਸ ਤੋਂ ਬਾਅਦ ਚੇਂਜ ਹੋ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਡੀਆਈਜੀ ਰੋਪੜ ਬਣ ਗਿਆ। ਹੁਣ ਜਿਹੜਾ ਕੱਲ੍ਹ ਦਾ ਮਾਮਲਾ, ਕੱਲ੍ਹ ਦਾ ਮਾਮਲਾ ਕੀ ਹੈ ਕਿ ਇੱਕ ਸਕ੍ਰੈਪ ਦੇ ਵਪਾਰੀ ਤੇ ਐਫ ਆਈ ਆਰ ਹੁੰਦੀ ਹੈ ਦੋ ਸਾਲ ਪਹਿਲਾਂ। ਉਹ ਐਫ ਆਈ ਆਰ ਦੇ ਵਿੱਚ ਕੋਈ ਚਲਾਨ ਨਹੀਂ ਪੇਸ਼ ਕੀਤਾ ਜਾਂਦਾ, ਐਫ ਆਈ ਆਰ ਪਈ ਰਹਿੰਦੀ ਹੈ। ਇਹ ਸੌਦੇਬਾਜ਼ੀ ਕਰਨ ਲਈ ਬੰਦਾ, ਕਿਉਂਕਿ ਦਲਾਲ ਏਜੰਟ ਇਹਨਾਂ ਦੇ ਫਿਕਸ ਹੁੰਦੇ ਅਫਸਰਾਂ ਦੇ, ਕੋਈ ਵੀ ਕਿਤੇ ਵੀ ਜਾ ਵੜੇ। ਵੈਸੇ ਤਾਂ ਜਿਹੜੇ ਐਸਐਸਪੀ ਡੀਆਈਜੀ ਹੈ, ਇਹ ਕੁਝ ਪੁਲਿਸ ਅਫਸਰ ਵੀ ਇਹਨਾਂ ਦੇ ਦਲਾਲ ਹੁੰਦੇ ਆ, ਇੰਸਪੈਕਟਰ ਲੈਵਲ ਦੇ ਬੰਦੇ। ਇਹ ਤੁਸੀਂ ਦੇਖ ਲਿਓ, ਜੇ ਕੋਈ ਐਸਐਸਪੀ ਜਾਊਗਾ, ਦੋ ਤਿੰਨ ਬੰਦੇ ਆਪਦੇ ਪਿੱਛੋਂ ਨਾਲ ਹੀ ਲੈ ਕੇ ਜਾਂਦਾ। ਉਹ ਨਾਲ ਇਸ ਕਰਕੇ ਲੈ ਕੇ ਜਾਂਦਾ ਕਿ ਗਾਂਹ ਸੈਟਿੰਗਾਂ ਕਰਨੀਆਂ ਤੇ ਇਹੀ ਬੰਦੇ ਕਰ ਸਕਦੇ ਆ। ਇਹਦੇ ਨਾਲ ਹੀ ਹਰ ਹਰ ਜ਼ਿਲ੍ਹੇ ਦੇ ਵਿੱਚ ਕੁਝ, ਮਤਲਬ ਮੈਂ ਹੁਣ ਮੈਂ ਨਾ ਮਤਲਬ ਭਾਈਚਾਰਾ ਸਾਡਾ ਵੀ, ਕੁਝ ਪੱਤਰਕਾਰ ਵੀ ਹੁੰਦੇ ਆ, ਕੁਝ ਵੱਖ-ਵੱਖ ਮਹਿਕਮਿਆਂ ਦੇ ਵਿੱਚ ਵੀ ਹੁੰਦੇ ਆ, ਕੁਝ ਸਮਾਜ ਸੇਵੀ ਵੀ ਹੁੰਦੇ ਆ, ਜਿਹੜੇ ਇਹ ਸਾਰਾ ਦਲਾਲੀ ਦਾ ਕੰਮ ਕਰਦੇ ਆ। ਇਸੇ ਤਰੀਕੇ ਦੇ ਨਾਲ ਇਹਨਾਂ ਦਾ ਇੱਕ ਦਲਾਲ ਸੀ, ਇਹਦਾ ਨਾਂ ਕ੍ਰਿਸ਼ਨੂ। ਕ੍ਰਿਸ਼ਨੂ ਕ੍ਰਿਸ਼ਨੂ ਜਾਂਦਾ ਉਹ ਸਕ੍ਰੈਪ ਦੇ ਵਪਾਰੀ ਕੋਲ, ਉਹਨੂੰ ਕਹਿੰਦਾ ਕਿ ਤੇਰਾ ਉਹ ਕੇਸ ਪਿਆ, ਉਹ ਡੀਆਈਜੀ ਸਾਹਿਬ ਕਹਿੰਦੇ ਆ ਵੀ ਉਹਨੂੰ ਨਿਬੇੜ ਦਿਆਂਗੇ, ਰਫਾ ਦਫਾ ਕਰ ਦਿਆਂਗੇ, ਤੇ ਤੂੰ ਚਾਹ ਪਾਣੀ ਸ਼ੁਰੂ ਕਰ ਦੇ, ਸੇਵਾ ਪਾਣੀ ਸ਼ੁਰੂ ਕਰ ਦੇ। ਉਹ ਸੇਵਾ ਪਾਣੀ ਦੇ ਨਾਂ ਤੇ ਉਹਦੇ ਤੋਂ ਉਹ ਕਹਿੰਦਾ ਵੀ ਕਿੰਨਾ? ਉਹ ਕਹਿੰਦਾ ਵੀ ਇਹ ਤਾਂ ਮੈਂ ਡੀਆਈਜੀ ਸਾਹਿਬ ਨੂੰ ਪੁੱਛ ਕੇ ਦੱਸ ਦੂੰਗਾ। ਚਲੋ ਡੀਆਈਜੀ ਸਾਹਿਬ ਕੋਲ, ਉਹ ਕਹਿੰਦਾ ਇੱਕ ਵਾਰ ਤੂੰ ਟੋਕਨ ਮਨੀ ਦੇ ਦੇ ਇੱਕ ਲੱਖ ਰੁਪਈਆ। ਉਹ ਇੱਕ ਲੱਖ ਰੁਪਈਆ ਟੋਕਨ ਮਨੀ ਮੰਗਦਾ, ਉਹ ਜਵਾਬ ਦੇ ਦਿੰਦਾ ਜਿਹੜਾ ਬੱਤਾ ਆਕਾਸ਼ ਬੱਤਾ ਜਵਾਬ ਦਿੰਦਾ ਕਿ ਮੈਂ ਟੋਕਨ ਮਨੀ ਨਹੀਂ ਦੇਣੀ।
ਆਕਾਸ਼ ਬੱਤਾ।
ਉਹ ਇਹ ਜਾਂਦਾ ਡੀਆਈਜੀ ਸਾਹਿਬ ਨੂੰ ਦੱਸਦਾ, ਡੀਆਈਜੀ ਆਕਾਸ਼ ਬੱਤੇ ਨੂੰ ਆਪਣੇ ਦਫ਼ਤਰ ਬੁਲਾਉਂਦਾ ਮੁਹਾਲੀ। ਉੱਥੇ ਬੁਲਾਇਆ, ਕਹਿੰਦਾ ਵੀ ਤੈਨੂੰ ਜਿਹੜਾ ਉਹਨੇ ਕਿਹਾ ਸੀ ਕੰਮ ਤੈਨੂੰ ਪਤਾ ਨਹੀਂਗਾ, ਫਿਰ ਤੇਰਾ ਕੇਸ ਖੋਲੂੰਗਾ ਤੇ ਇੱਕ ਪਰਚਾ ਤੇਰੇ ਤੇ ਹੋਰ ਦੇਊਂਗਾ।
ਚਲੋ ਜੀ, ਉਹ ਫਿਰ ਕਹਿੰਦਾ ਕੋਈ ਗੱਲ ਨਹੀਂ, ਤੇਰੇ ਕੋਲੇ ਕ੍ਰਿਸ਼ਨੂ ਆਊਗਾ ਤੇ ਉਹ ਤੇਰਾ ਗੱਲ ਕਰੂਗਾ। ਕ੍ਰਿਸ਼ਨੂ ਆ ਕੇ ਫਿਰ ਮੰਗ ਰੱਖਦਾ ਅੱਠ ਲੱਖ ਰੁਪਏ ਦੀ ਮੰਥਲੀ।
ਮੰਥਲੀ।
ਆਏ ਨਹੀਂ ਕੋਈ, ਇਹ ਬੜੇ ਲੋਕਾਂ ਨੂੰ ਭੁਲੇਖਾ ਸੀ ਕਿ ਅੱਠ ਲੱਖ ਰੁਪਏ ਡੀਆਈਜੀ ਰਿਸ਼ਵਤ ਲਊਗਾ। ਵੈਸੇ ਹਾਲੇ ਕਿ ਇਦੋਂ ਵੀ ਹੇਠਾਂ ਪੱਧਰ ਦੇ ਅਫਸਰ ਪਏ ਆ ਜਿਹੜੇ ਐਸਐਚਓ ਤੋਂ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਲਈ ਜਾਂਦੇ ਆ, ਦਸ ਦਸ ਵੀਹ ਵੀਹ ਹਜ਼ਾਰ ਰੁਪਈਆ ਵੀ ਡੀਆਈਜੀ ਲਈ ਜਾਂਦੇ ਆ, ਇਦੋਂ ਵੀ ਪੱਧਰ ਦੇ ਹੇਠਾਂ ਦੇ ਪਏ ਆ। ਉਹ ਅੱਠ ਲੱਖ ਰੁਪਈਆ ਮੰਥਲੀ ਬੰਨਣ ਦੀ ਗੱਲ ਕਰਦਾ ਸੀ, ਜਿਹਦੇ ਵਿੱਚੋਂ ਫਿਰ ਉਹਨੇ ਕੋਈ ਪੈਰ ਨਹੀਂ ਲਾਏ। ਪਰ ਉਹ ਇਹ ਚੀਜ਼ ਦੀ ਰਿਕਾਰਡਿੰਗ ਉਸ ਦੌਰਾਨ ਜਿਹੜੀ ਹੈ ਉਹ ਆਪਣੇ ਫੋਨ ਤੇ ਕਿਸੇ ਚਲਾਕੀ ਨਾਲ ਕਰ ਲੈਂਦਾ। ਜਦੋਂ ਡੀਆਈਜੀ ਕ੍ਰਿਸ਼ਨੂ ਦੇ ਫੋਨ ਤੇ WhatsApp ਤੇ ਉਹਦੇ ਨਾਲ ਗੱਲ ਕਰਦਾ, ਉਹ ਕਿਸੇ ਚਲਾਕੀ ਦੇ ਵਿੱਚ ਉਹਦੀ ਰਿਕਾਰਡਿੰਗ ਕਰ ਲੈਂਦਾ ਤੇ ਫਿਰ ਉਹ ਰਿਕਾਰਡਿੰਗ ਦਿੰਦਾ ਸੀਬੀਆਈ ਨੂੰ। ਜਦੋਂ ਸੀਬੀਆਈ ਕੋਲੇ ਜਾ ਵੜਦੀ ਹੈ ਤੇ ਸੀਬੀਆਈ ਸਾਰਿਆਂ ਕੋਲ, ਜੇ ਸੀਬੀਆਈ ਜਿਹੜੀ ਹੁੰਦੀ ਹੈ ਉਹ ਪਹਿਲਾਂ ਮਾਮਲੇ ਬਾਰੇ ਸਾਰਾ ਚੈੱਕ ਕਰਦੀ ਹੈ ਤੇ ਉਹ ਚੈੱਕ ਕਰਕੇ ਟਰੈਪ ਲੱਗਣਾ ਸ਼ੁਰੂ ਹੋ ਜਾਂਦਾ ਤੇ ਜਿਹਦੇ 'ਚ ਕ੍ਰਿਸ਼ਨੂ ਫੜਿਆ ਜਾਂਦਾ ਪਹਿਲਾਂ, ਉਸ ਤੋਂ ਬਾਅਦ ਮੋਹਾਲੀ ਜਾ ਕੇ ਜਿਹੜੀ ਸੀਬੀਆਈ ਆ ਉਹ ਡੀਆਈਜੀ ਸਾਹਿਬ ਨੂੰ ਚੱਕ ਲੈਂਦੀ ਹੈ। ਹੁਣ ਇੱਥੇ ਇਹੋ ਜਿਹੇ ਹਾਲਾਤ ਬਣੇ ਵੇ ਆ ਸਾਡੇ ਪੰਜਾਬ ਦੇ, ਜਿੱਥੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਤੜ ਤੜ ਕੇ ਗੱਲਾਂ ਕਰਦੇ ਜੀ ਭ੍ਰਿਸ਼ਟਾਚਾਰ ਮੁਕਤ ਪੰਜਾਬ ਹੋ ਗਿਆ, ਭ੍ਰਿਸ਼ਟਾਚਾਰ ਹੈ ਨਹੀਂ ਪੰਜਾਬ ਦੇ ਵਿੱਚ। ਕੱਲ੍ਹ ਦੇ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹ 'ਚ ਵੀ ਪਤਾ ਨਹੀਂ ਕੀ ਘੁੰਗਣੀਆਂ ਪੈ ਗਈਆਂ। ਅਰਵਿੰਦ ਕੇਜਰੀਵਾਲ ਜਿਹੜਾ ਦਿੱਲੀਓਂ ਬੈਠਾ ਵੀਡੀਓ ਪਾਉਣ ਦਾ, ਉਹਦੇ ਮੂੰਹ 'ਚ ਵੀ ਪਤਾ ਨਹੀਂ ਕੀ ਘੁੰਗਣੀਆਂ ਪੈ ਗਈਆਂ। ਤੇ ਪੰਜਾਬ 'ਚ ਇੱਕ ਦੋ ਬੰਦੇ ਰੱਖੇ ਵੇ ਆ, ਹਰ ਪ੍ਰੈਸ ਕਾਨਫਰੰਸ ਉਹਨਾਂ ਨੇ ਕਰਨੀ ਹੁੰਦੀ ਹੈ, ਚਾਹੇ ਸੁਖਵਿੰਦਰ ਕਲਕੱਤਾ ਵਾਲੇ ਮਾਮਲੇ ਸੀ, ਚਾਹੇ ਕੋਈ ਵੀ ਮਾਮਲਾ ਹੋਵੇ। ਜਦੋਂ ਕੋਈ ਸਰਕਾਰ ਕਿਸੇ ਪੰਜ ਹਜ਼ਾਰ ਰੁਪਇਆ ਲੈਂਦਾ ਜੇਈ ਨੂੰ ਫੜ ਲੇ, ਦੋ ਹਜ਼ਾਰ ਰੁਪਇਆ ਲੈਂਦੀ ਪਟਵਾਰੀ ਨੂੰ ਫੜ ਲੇ, ਇੱਕ ਹਜ਼ਾਰ ਰੁਪਇਆ ਲੈਂਦਾ ਏਐਸਆਈ ਨੂੰ ਫੜ ਲੇ, ਉਹ ਦੋ ਬੰਦਿਆਂ ਨੇ ਪੱਕੀ ਬਹਿ ਕੇ ਪ੍ਰੈਸ ਕਾਨਫਰੰਸ ਕਰਨੀ ਹੁੰਦੀ ਹੈ। ਨਾ ਕੱਲ੍ਹ ਦੇ ਉਹ ਬੋਲੇ ਆ, ਕਿਸੇ ਨੇ ਇੱਕ ਸ਼ਬਦ ਵੀ ਨਹੀਂ ਕਿਹਾ ਕਿ ਯਾਰ ਕਾਰਵਾਈ ਵਧੀਆ ਹੋ ਗਈ, ਚਾਹੇ ਸੀਬੀਆਈ ਨੇ ਕਰ ਲਈ ਚਾਹੇ ਸਾਡੀ ਵਿਜੀਲੈਂਸ ਕਰਦੀ ਸੀ, ਕਿਉਂਕਿ ਨੰਗੇ ਕਰਤੇ ਸੀਬੀਆਈ ਨੇ। ਜਿਹੜੇ ਇਹ ਇੱਥੇ ਫੜ ਕੇ ਨਿੱਕਿਆਂ ਮੋਟਿਆਂ ਨੂੰ, ਮਾੜੀਆਂ ਮੋਟੀਆਂ ਮੱਛੀਆਂ ਨੂੰ, ਇੱਧਰਲੀਆਂ ਉੱਧਰਲੀਆਂ ਨੂੰ, ਲੋਕਾਂ 'ਚ ਪ੍ਰੈਸ਼ਰ ਬਣਾ ਲੈਂਦੇ ਜੀ ਅਸੀਂ ਇਹ ਤੇ ਕਾਰਵਾਈ ਕਰਤੀ, ਉਹ ਤੇ ਕਾਰਵਾਈ ਕਰਤੀ। ਅਸਲ ਦੇ ਵਿੱਚ ਜਿਨ੍ਹਾਂ ਤੇ ਕਾਰਵਾਈ ਕਰਨੀ ਉਹਨਾਂ ਤੇ ਤਾਂ ਹੱਥ ਹੀ ਨਹੀਂ ਪਾਉਂਦੇ। ਪਰ ਇੱਥੇ ਸੀਬੀਆਈ ਦਾ ਹੀ ਮੈਂ ਕਹੂੰਗਾ ਕਿ ਚਲੋ ਸ਼ਿਕਾਇਤ ਗਈ ਹੈ, ਪਰ ਜੇ ਸੀਬੀਆਈ ਨੇ ਵੀ ਸਹੀ ਇਨਕੁਆਇਰੀਆਂ ਕਰਨੀਆਂ ਪੰਜਾਬ ਦੀ, ਦੇਸ਼ ਦੇ ਵਿੱਚ ਵੀ, ਵੈਸੇ ਤਾਂ ਪੰਜਾਬ ਤੇ ਹੀ ਆਪਾਂ ਗੱਲ ਕਰ ਲਈਏ, ਪੰਜਾਬ ਦੇ ਸੱਤਰ ਪਰਸੈਂਟ ਤੋਂ ਉੱਪਰ ਅਫਸਰ ਆ ਜਿਹੜੇ ਉਹ ਇਦੋਂ ਵੀ ਵੱਧ ਭ੍ਰਿਸ਼ਟ ਨਿਕਲਣਗੇ। ਉਹਨਾਂ ਇਹਨਾਂ ਦੇ ਘਰ ਦੇ ਵਿੱਚੋਂ ਜਿਸ ਤਰੀਕੇ ਨਾਲ ਪੰਜ ਕਰੋੜ ਰੁਪਈਆ ਕੈਸ਼ ਆ ਰਕਮ ਲਿਖੀ ਹੋਈ ਹੈ, ਸੱਤ ਕਰੋੜ ਰੁਪਈਆ ਕੈਸ਼, ਸੱਤ ਕਰੋੜ ਰੁਪਈਆ ਕੈਸ਼ ਹੈ, ਕੱਲ੍ਹ ਤੱਕ ਪੰਜ ਸੀਗਾ, ਵੀ ਹੁਣ ਸ਼ਾਇਦ ਕਹਿੰਦੇ ਵੱਧ ਗਿਆ। ਤਿੰਨ ਮਸ਼ੀਨਾਂ ਆਈਆਂ ਨੋਟ ਗਿਣਨ ਵਾਲੀਆਂ, ਠੀਕ ਹੈ, ਡੇਢ ਕਿਲੋ ਸੋਨਾ ਮਿਲਿਆ। ਉਸ ਤੋਂ ਬਾਅਦ ਪ੍ਰਾਪਰਟੀਆਂ ਦੇ ਡਾਕੂਮੈਂਟ ਮਿਲੇ ਹੈਗੇ, ਠੀਕ ਹੈ, ਮਰਸਡੀ ਤੇ ਆਡੀ ਗੱਡੀਆਂ ਦੀਆਂ ਦੋ ਸੀਗੀਆਂ, ਬਾਈ ਲਗਜ਼ਰੀ ਘੜੀਆਂ ਸੀਗੀਆਂ। ਉਹ ਇਹ ਵੀ ਇੱਕ ਗੱਲ ਹੈ ਕਿ ਘੜੀ ਜਿੰਨੀ ਮਰਜ਼ੀ ਮਹਿੰਗੀ ਹੋਵੇ, ਜਦੋਂ ਸਮਾਂ ਮਾੜਾ ਹੁੰਦਾ ਦੱਸਦੀ ਨਹੀਂ ਇਹ। ਇਹ ਵੀ ਇੱਕ ਗੱਲ ਇੱਥੇ ਕਲੀਅਰ ਹੋ ਗਈ ਹੈ। ਲੋਕਰਾਂ ਦੀਆਂ ਚਾਬੀ ਮਿਲੀਆਂ, ਸ਼ਰਾਬ ਮਿਲੀ ਚਾਰ ਲੀਟਰ ਤੇ ਇੱਕੀ ਲੱਖ ਰੁਪਇਆ ਜਿਹੜਾ ਉਹ ਵਿਚੋਲੀਆ ਉਹਦੇ ਕੋਲੋਂ ਮਿਲਿਆ। ਹੁਣ
ਇੱਕ ਸਵਾਲ ਇੱਥੇ ਇਹ ਵੀ ਹੈ ਕਿ ਜਿਹੜੇ ਮੰਨ ਲਓ ਆਈਪੀਐਸ ਹੁੰਦੇ ਆ, ਕਿੰਨੀ ਕੁ ਤਨਖਾਹ ਉਹਨਾਂ ਦੀ ਹੁੰਦੀ ਹੈ? ਜੇ ਆਪਾਂ ਵੈਸੇ ਹਿਸਾਬ ਲਾਇਆ ਜਾਵੇ ਵੀ ਇੰਨਾ ਕੁਝ ਉਹ ਬਣਾ ਸਕਦੇ ਨੇ ਇਮਾਨਦਾਰੀ ਦੇ ਨਾਲ?
ਮੈਂ ਤਨਖਾਹ ਜੀ ਵੱਧ ਤੋਂ ਵੱਧ ਦੋ ਲੱਖ ਹੋ, ਤਿੰਨ ਲੱਖ ਹੋ, ਚਲੋ ਕੋਈ ਭੱਤੇ ਪਾ ਕੇ ਇਹ ਵੱਖੋ ਵੱਖਰੇ ਹੁੰਦੇ ਹੈਗੇ, ਕਿਥੇ ਕਿਸੇ ਜਗ੍ਹਾ ਤੇ ਕਿੰਨੇ ਭੱਤੇ ਹੁੰਦੇ, ਕਿਵੇਂ ਹੁੰਦੇ। ਤਿੰਨ ਲੱਖ ਤਨਖਾਹ ਹੋਊ, ਚਾਰ ਲੱਖ ਤਨਖਾਹ ਹੋਊ, ਤੇ ਆਈਪੀਐਸ ਦੇ ਖਰਚੇ ਵੀ ਕਿੰਨੇ ਹੁੰਦੇ ਆ, ਉਹਦਾ ਰਹਿਣ ਸਹਿਣ, ਉਹਦਾ ਸਟੈਂਡਰਡ ਵੀ ਤਾਂ ਵੱਖਰਾ ਹੁੰਦਾ। ਇਹ ਤਨਖਾਹਾਂ ਤਨਖਾਹਾਂ ਦੇ ਸਿਰ ਤੇ ਕੋਈ ਆਈਪੀਐਸ ਨਹੀਂ ਚੱਲਦੇ। ਜਿਹੜੇ ਜਿਹਨੇ ਸਟੇਸ਼ਨਾਂ ਤੇ ਬੈਠੇ ਆ, ਜਿਹੜੇ ਇਮਾਨਦਾਰ ਹੋਣਗੇ ਉਹਨਾਂ ਨੂੰ ਕੋਈ ਸਟੇਸ਼ਨ ਤੇ ਵੀ ਨਹੀਂ ਲਾਉਂਦਾ। ਪਰ ਮੈਂ ਇਹ ਵੀ ਕਹਿਣਾ ਕਿ ਸਟੇਸ਼ਨਾਂ ਤੇ ਲੱਗੇ ਵੀ ਸਾਰੇ ਬੇਈਮਾਨ ਨਹੀਂ, ਇਹ ਵੀ ਇੱਕ ਗੱਲ ਕਲੀਅਰ ਕਰ ਦਈਏ। ਪਰ ਬਹੁਤੇ ਜਿਨ੍ਹਾਂ ਨੂੰ ਚੰਗੀਆਂ ਪੋਸਟਾਂ, ਰੇਂਜਾਂ, ਜ਼ਿਲ੍ਹੇ ਮਿਲੇ ਆ ਨਾ, ਉਹ ਬਹੁਤੇ ਉਹੀ ਹੁੰਦੇ ਆ ਜਿਹੜੇ ਕਰਪਟ ਹੁੰਦੇ ਆ। ਇਹ ਇਕੱਲੇ ਆਪ ਥੋੜ੍ਹੀ ਖਾਂਦੇ ਆ, ਇਹ ਉੱਪਰ ਤੱਕ ਹਿੱਸੇ ਜਾਂਦੇ ਆ ਇਹਨਾਂ ਦੇ। ਸਟੇਸ਼ਨ ਕਿਹੜਾ ਲੈਣਾ, ਉਹ ਪਹਿਲਾਂ ਹਾਜ਼ਰੀ ਭਰਨੀ ਪੈਂਦੀ ਹੈ। ਪਹਿਲਾਂ ਜਦੋਂ ਦੂਜੀਆਂ ਸਰਕਾਰਾਂ ਹੁੰਦੀਆਂ ਸੀ ਚੰਡੀਗੜ੍ਹ ਹਾਜ਼ਰੀ ਭਰਨੀ ਪੈਂਦੀ ਸੀ, ਹੁਣ ਦਿੱਲੀ ਹਾਜ਼ਰੀ ਭਰ ਕੇ ਆਉਣੀ ਪੈਂਦੀ ਹੈ। ਉੱਥੋਂ ਮਿਲਦਾ ਕਿ ਜੇ ਕਮਿਸ਼ਨਰ ਲੱਗਣਾ ਤਾਂ ਆਹ ਰੇਟ ਹੈ, ਜੇ ਡੀਆਈਜੀ ਲੱਗਣਾ ਤਾਂ ਆਹ ਰੇਟ ਹੈ, ਜੇ ਐਸਐਸਪੀ ਕਿਸੇ ਨੇ ਲੱਗਣਾ ਤਾਂ ਆਹ ਰੇਟ ਹੈ, ਐਸਐਸਪੀ ਕਿਹੜੇ ਦਾ ਜ਼ਿਲ੍ਹੇ ਦਾ ਲੱਗਣਾ ਉਹਦਾ ਅਲੱਗ ਰੇਟ ਹੈ। ਸਾਰੇ ਐਂ ਰੇਟ ਲਿਸਟ ਬਣੀ ਵੀ ਹੈ, ਇਹ ਥੋੜ੍ਹੀ ਹੈ ਕਿ ਇਹ ਚੀਜ਼ਾਂ ਐਂ ਹੋ ਜਾਂਦੀਆਂ। ਪਰ ਉਹ ਐਂ ਹੁੰਦਾ ਕਿ ਜਿਸ ਹਿਸਾਬ ਨਾਲ ਇਹਦੇ ਘਰੋਂ ਪ੍ਰਾਪਰਟੀ ਹੈ, ਇਕੱਲੀ ਇਹ ਥੋੜ੍ਹੀ ਹੈਗੀ। ਇੱਥੇ ਮੈਂ ਪੜ੍ਹ ਰਿਹਾ ਸੀ, ਪ੍ਰਾਪਰਟੀ ਤਾਂ ਇਹਨਾਂ ਦੀ ਬੜੀ ਹੈ। ਇੱਕ ਇਹਨਾਂ ਦੀ ਕੋਠੀ ਹੈ ਚਾਲੀ ਸੈਕਟਰ ਦੇ ਵਿੱਚ, ਜਿਹੜੀਆਂ ਚੰਡੀਗੜ੍ਹ ਦੇ ਵਿੱਚ ਆਮ ਬੰਦਾ ਕੋਈ ਫਲੈਟ ਵੀ ਕਿਰਾਏ ਤੇ ਲੈਣ ਤੋਂ ਵੀ ਡਰਦਾ, ਉੱਥੇ ਕੋਠੀ ਲੈਣ ਦਾ ਮਕਸਦ ਕੀ ਹੈ? ਮਤਲਬ ਕੀ ਹੈ ਕਿ ਕਿੰਨਾ ਪੈਸਾ ਬਣਾਉਂਦੇ ਹੋਣਗੇ ਲੋਕ। ਪਿਤਾ ਡੀਜੀਪੀ ਰਹੇ ਆ, ਜੇ ਉਹ ਇਮਾਨਦਾਰੀ ਨਾਲ ਕੰਮ ਕਰਦੇ ਤਾਂ ਉਹ ਵੀ ਕਿਹੜਾ ਕੋਈ ਬਾਹਲੀ ਤਨਖਾਹ, ਡੀਜੀਪੀ ਪੰਜ ਲੱਖ ਰੁਪਈਆ ਮਹੀਨਾ ਪਾ ਲੈਂਦਾ ਉਹ ਵੱਧ ਤੋਂ ਵੱਧ। ਵੈਸੇ ਤਨਖਾਹਾਂ ਨੇੜੇ ਤੇੜੇ ਹੁੰਦੀਆਂ, ਕੋਈ ਬਾਹਲਾ ਵੱਡਾ ਫਰਕ ਨਹੀਂ ਹੁੰਦਾ, ਪਰ ਪੰਜ ਲੱਖ ਪਾ ਲੈਂਦਾ ਉਹ, ਤੇ ਪੰਜ ਲੱਖ ਵਾਲਾ ਬੰਦਾ ਵੀ ਤਾਂ ਉਹਦੇ ਖਰਚੇ ਵੀ ਤਾਂ ਓਡੇ ਵੱਡੇ ਹੁੰਦੇ ਆ ਨਾ। ਸੋ ਇਹ ਖਰਚੇ ਖੁਰਚੇ ਤਨਖਾਹਾਂ ਚੋਂ ਨਹੀਂ, ਤਨਖਾਹ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਹੁੰਦੀ ਸਾਡੀ ਕਿੱਧਰ। ਤਨਖਾਹ ਤਾਂ ਇਹਨਾਂ ਨੇ ਕੁਝ ਲੋਨ ਲਏ ਹੁੰਦੇ ਆ, ਜਿਹੜੀਆਂ ਇੱਕ ਨੰਬਰ ਦੇ ਵਿੱਚ ਸ਼ੋਅ ਕਰਨਾ ਹੁੰਦਾ, ਗੱਡੀ ਲੈ ਲਈ, ਕੋਠੀ ਲੈ ਲਈ, ਉਹ ਸੀਏ ਨੇ ਇੱਕ ਨੰਬਰ 'ਚ ਲੋਨ ਸ਼ੋਅ ਕਰਨਾ ਹੁੰਦਾ ਵੀ ਇਹਨਾਂ ਦੇ ਤੇ ਕਰਜ਼ਾ ਹੀ ਹੈ, ਇਹ ਸਾਰਾ ਕੁਝ ਹੈ। ਪਰ ਅਸਲ ਸਾਰਾ ਕੰਮ ਇਹਨਾਂ ਦਾ ਬਾਹਰੋਂ ਬਾਹਰ ਚੱਲਦਾ। ਹੁਣ ਕਈ ਜਿਹੜੇ ਸੋਨਾ ਮਿਲਿਆ, ਹੁਣ ਕਿ ਇਹ ਇਕੱਲਾ ਇਹ ਥੋੜ੍ਹੀ ਹੈ ਵੀ ਇਹਨਾਂ ਨੇ ਕੋਈ ਮੁੱਲ ਲਿਆ ਹੋਊਗਾ, ਕਿੰਨੇ ਗਿਫਟ ਆਉਂਦੇ ਆ ਇਹਨਾਂ ਨੂੰ, ਠੀਕ ਹੈ।
ਹੁਣ ਤਾਂ ਸੀਜ਼ਨ ਵੀ ਕਹਿੰਦੇ ਦੀਵਾਲੀ ਦਾ ਸੀਗਾ, ਗਿਫਟ ਆਉਣ ਤੋਂ ਪਹਿਲਾਂ ਹੀ ਗਿਫਟ ਚੱਕ ਲਏ।
ਗਿਫਟ ਆਉਣ ਤੋਂ ਪਹਿਲਾਂ ਗਿਫਟ ਚੱਕੇ ਗਏ। ਜਿਹੜੀਆਂ ਘੜੀਆਂ ਲਗਜ਼ਰੀ ਮਿਲੀਆਂ ਘਰੇ, ਮਹਿੰਗੀਆਂ ਘੜੀਆਂ ਮਿਲੀਆਂ, ਉਹ ਵੀ ਤਾਂ ਗਿਫਟਾਂ ਵਾਲੀਆਂ ਹੀ ਹੁੰਦੀਆਂ ਬਹੁਤੀਆਂ। ਇਹ ਕਿਹੜਾ ਮੁੱਲ ਲੈਂਦੇ ਆ? ਮੁੱਲ ਤਾਂ ਵੈਸੇ ਮੈਂ ਤੁਹਾਨੂੰ ਇਹ ਦੱਸਦਾ ਕਿ ਅਫਸਰਾਂ ਦੀ ਅਜਿਹੀ ਆਦਤ ਬਣ ਜਾਂਦੀ ਹੈ। ਇੱਕ I S, I P S ਜਿਹੜੇ ਵੀ ਅਫਸਰ ਆ, ਚਾਹੇ ਥੱਲੜੇ ਵੀ ਪੁਲਿਸ ਦੇ ਵਿੱਚ ਮੈਂ ਬਹੁਤੇ ਬੰਦੇ ਦੇਖੇ ਆ, ਮੁੱਲ ਤਾਂ ਇਹ ਚੀਜ਼ ਲੈਣ ਨੂੰ ਉਹਨਾਂ ਦਾ ਦਿਲ ਹੀ ਨਹੀਂ ਕਰਦਾ, ਪੈਸੇ ਲਾਉਣ ਤਾਂ ਬਹੁਤਿਆਂ ਦਾ ਦਿਲ ਹੀ ਨਹੀਂ ਕਰਦਾ ਹੁੰਦਾ। ਬੜੇ ਇਮਾਨਦਾਰ ਵੀ ਪਏ ਆ ਜਿਹੜੇ ਕਿਸੇ ਦਾ ਪਾਣੀ ਵੀ ਨਹੀਂ ਪੀਂਦੇ, ਪਰ ਬਹੁਤਿਆਂ ਦਾ ਤਾਂ ਪੈਸੇ ਲਾਉਣ ਨੂੰ ਦਿਲ ਨਹੀਂ ਕਰਦਾ। ਜਿਹੜੀਆਂ ਚੀਜ਼ਾਂ ਹੁੰਦੀਆਂ ਬਹੁਤੀਆਂ ਇਹਨਾਂ ਨੂੰ ਗਿਫਟ ਆਏ ਹੁੰਦੇ ਹੈਗੇ ਕਿ ਆਹ।